ਹੁਣ ਮਾਮਲਾ।
ਸਰ, ਜਿਹੜਾ ਕੱਲ ਜੰਮੂ ਕਸ਼ਮੀਰ 'ਚ ਇਨਸੀਡੈਂਟ ਹੋਇਆ ਮੇਰੇ ਮਾਮਾ ਜੀ ਦੇ ਨਾਲ, ਅੰਮ੍ਰਿਤਪਾਲ ਸਿੰਘ ਦੇ ਨਾਲ, ਅੱਜ ਉਹਨਾਂ ਦੀ ਬਾਡੀ ਘਰੇ ਆਈ ਹੈ ਜੀ। ਨਾ ਸਾਨੂੰ ਕੋਈ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਦੱਸੀ ਗਈ ਹੈ, ਨਾ ਹੀ ਕਿਸੇ ਮੈਡੀਕਲ ਦੇ ਵਿੱਚ ਇਹ ਚੀਜ਼ ਸਾਨੂੰ ਦੱਸੀ ਗਈ ਹੈ ਕਿ ਉਹਦੀ ਡੈਥ ਕਿਸ ਤਰੀਕੇ ਨਾਲ ਹੋਈ ਹੈ। ਹਾਲੇ ਤੱਕ ਸਾਨੂੰ ਕੋਈ ਵੀ ਕਲੀਅਰ ਨਹੀਂ ਹੋਇਆ। ਹਾਲੇ ਅਸੀਂ ਸਿਰਫ ਉਹਨਾਂ ਕੋਲ ਪੋਸਟਮਾਰਟਮ ਜਾਂ ਮੈਡੀਕਲ ਰਿਪੋਰਟ ਮੰਗ ਰਹੇ ਹਾਂ। ਜਿੰਨਾ ਚਿਰ ਸਾਨੂੰ ਨਹੀਂ ਮਿਲਦੀ, ਓਨਾ ਚਿਰ ਅਸੀਂ ਸੰਸਕਾਰ ਦੇ ਬਾਰੇ ਸੋਚ ਵੀ ਨਹੀਂ ਸਕਦੇ, ਕਿਉਂਕਿ ਹਜੇ ਤੱਕ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਵੀ ਗੱਲ ਕਲੀਅਰ ਨਹੀਂ ਕੀਤੀ ਗਈ ਪਰਿਵਾਰ ਨੂੰ ਕੋਈ ਵੀ, ਕਿਉਂਕਿ ਅਸੀਂ ਸਭ ਕੁਝ ਦੇਖਿਆ, ਬਾਡੀ ਤੇ ਸਾਨੂੰ ਕੋਈ ਨਿਸ਼ਾਨ ਵਗੈਰਾ ਨਹੀਂ ਲੱਭੇ ਤੇ ਹਜੇ ਤੱਕ ਸਾਨੂੰ ਕੋਈ ਪ੍ਰਸ਼ਾਸਨ ਜਾਂ ਕੋਈ ਨੁਮਾਇੰਦਾ ਆ ਕੇ ਵੀ ਇੱਥੇ ਦੱਸਿਆ ਨਹੀਂ ਕਿ ਇਹ ਇਨਸੀਡੈਂਟ ਹੋਇਆ।
ਕੋਈ ਮਿਲਣ ਨਹੀਂ ਆਇਆ, ਕੋਈ ਪਤਾ ਨਹੀਂ ਲੱਗਾ ਹਾਲੇ ਤੱਕ। ਕੋਈ ਨਿਸ਼ਾਨ ਨਹੀਂ ਬਰਸਟ ਦੇ। ਕੋਈ ਮਿਲਣ ਹੀ ਨਹੀਂ ਆਇਆ, ਪਤਾ ਹੀ ਨਹੀਂ ਲੱਗਾ ਕਿਸੇ ਨੂੰ।
ਗੱਲ ਗੋਲਮੋਲ ਕੀਤੀ ਜਾ ਰਹੀ ਹੈ। ਜਿੰਨਾ ਚਿਰ ਸਾਡੇ ਤੱਕ ਉਹ ਗੱਲ ਕਲੀਅਰ ਨਹੀਂ ਕੀਤੀ ਜਾਂਦੀ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਨਾ।
ਬੋਡੀ ਤੁਸੀਂ ਚੈੱਕ ਕੀਤੀ, ਕੀ ਕੁਛ ਹੈ?
ਨਹੀਂ, ਹਲੇ ਸਿਰਫ ਮੈਡੀਕਲ, ਹਜੇ ਸਿਰਫ ਅਸੀਂ ਮੈਡੀਕਲ ਰਿਪੋਰਟ ਉਡੀਕ ਰਹੇ ਆ। ਜਿੰਨਾ ਚਿਰ ਮੈਡੀਕਲ ਰਿਪੋਰਟ ਨਹੀਂ ਆਉਂਦੀ, ਓਨਾ ਚਿਰ ਅਸੀਂ ਇੱਦਾਂ ਹੀ ਰਵਾਂਗੇ।
ਤੇ ਬੋਡੀ ਤੇ ਕੋਈ ਨਿਸ਼ਾਨ ਨਹੀਂ?
ਨਹੀਂ, ਹਜੇ ਬਾਡੀ ਤੇ ਮੈਡੀਕਲ ਰਿਪੋਰਟ ਤੋਂ ਦੇਖਾਂਗੇ।
ਸਿਰਫ ਛੋਟੀਆਂ ਮੋਟੀਆਂ ਸੱਟਾਂ ਦੇ ਆ, ਫੇਸ ਤੇ ਆ ਛੋਟੀ ਮੋਟੀ ਸੱਟ ਦੇ ਆ ਸਰ।
ਸਾਨੂੰ ਕੁਝ ਵੀ ਨਹੀਂ ਲੱਭਿਆ, ਸਿਰਫ ਫੇਸ ਤੇ ਛੋਟੀ ਮੋਟੀ ਸੱਟ ਆ, ਬਾਕੀ ਕੋਈ ਸੱਟ ਨਹੀਂ ਸਾਨੂੰ ਲੱਭੀ ਬਾਡੀ ਤੇ।
ਸੰਸਕਾਰ ਨਹੀਂ ਕਰਵਾਇਆ ਜਾਏਗਾ?
ਨਹੀਂ, ਹਲੇ ਨਹੀਂ ਕੀਤਾ ਜਾਏਗਾ ਜੀ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜਾਂ ਸਾਨੂੰ ਪੂਰੀ ਗੱਲ ਕਲੀਅਰ ਨਹੀਂ ਹੁੰਦੀ। ਸਾਡੇ ਤੱਕ ਮੈਡੀਕਲ ਰਿਪੋਰਟ ਨਹੀਂ ਪਹੁੰਚੀ, ਸਾਡੇ ਤੱਕ ਕੋਈ ਵੀ ਪੋਸਟਮਾਰਟਮ ਰਿਪੋਰਟ ਨਹੀਂ ਪਹੁੰਚੀ।
ਕੋਈ ਪ੍ਰਸ਼ਾਸਨ ਨਹੀਂ ਪਹੁੰਚੇ।
ਘੱਟੋ ਘੱਟ ਸਾਨੂੰ ਪੋਸਟਮਾਰਟਮ ਰਿਪੋਰਟ ਦੇ ਬਾਰੇ ਤੇ ਦੱਸਿਆ ਜਾਵੇ ਕਿ ਕਿੱਥੀਆਂ ਗੋਲੀਆਂ ਲੱਗੀਆਂ, ਕਿੱਥੇ ਲੱਗੀਆਂ, ਕਿਸ ਕਰਕੇ ਉਹਦੀ ਡੈਥ ਹੋਈ ਆ।
ਸੱਟਾਂ ਦੇ ਨਿਸ਼ਾਨ।
ਕੋਈ ਵੀ ਗੱਲ ਸਾਨੂੰ ਕਲੀਅਰ ਨਹੀਂ ਕੀਤੀ, ਜਸਟ ਸੱਟਾਂ ਦੇ ਨਿਸ਼ਾਨ ਆ ਜਿਹੜੇ ਸਾਨੂੰ ਫੇਸ ਤੇ ਦਿਖ ਰਹੇ ਆ ਤੇ ਅਸੀਂ ਸਿਰਫ ਮੈਡੀਕਲ ਰਿਪੋਰਟ ਦੀ ਮੰਗ ਕਰ ਰਹੇ ਆ। ਪ੍ਰਸ਼ਾਸਨ ਨੇ ਵੀ ਸਾਨੂੰ ਕੋਈ ਹਾਲੇ ਤੱਕ ਉਹ ਪ੍ਰੋਵਾਈਡ ਨਹੀਂ ਕਰਾਈ। ਜਦੋਂ ਕਰਵਾਉਣਗੇ ਫਿਰ ਦੇਖਦੇ ਆ, ਨਹੀਂ ਤਾਂ ਬਾਕੀ ਪਰਿਵਾਰ ਦੇ ਨਾਲ ਸਲਾਹ ਕਰਕੇ ਜੋ ਅਗਲਾ ਹੋਏਗਾ ਕਦਮ ਉਹ ਦੇਖਦੇ ਹਾਂ।
ਮੇਰਾ ਨਾਮ ਜਗਤਾਰ ਸਿੰਘ ਜੀ, ਤਹਿਸੀਲਦਾਰ ajnala. ਅੱਜ ਬੜੀ ਮੰਦਭਾਗੀ ਘਟਨਾ ਹੋਈ ਹੈ ਕਿ ਸਾਡੇ ajnala ਦੇ ਪਿੰਡ ਚਮਿਆਰੀ ਦੇ ਦੋ ਨੌਜਵਾਨ ਉਹ J&K ਦੇ ਵਿੱਚ ਮਾਰੇ ਗਏ ਨੇ ਤੇ ਉਹਨਾਂ 'ਤੇ ਟੈਰਰਿਸਟ ਅਟੈਕ ਹੋਇਆ ਤੇ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ, ਇੱਕ ਅੰਮ੍ਰਿਤਪਾਲ ਦੀ ਜਿਹੜੀ ਡੈੱਡ ਬੋਡੀ ਹੈ ਉਹ ਆ ਚੁੱਕੀ ਹੈ। ਅੰਮ੍ਰਿਤਪਾਲ ਜਿਹੜਾ ਹੈਗਾ ਇਹ ਕਾਰਪੈਂਟਰ ਦਾ ਕੰਮ ਕਰਨ ਵਾਸਤੇ ਗਿਆ ਸੀ, ਨਾਲ ਇਹ ਦੂਜਾ ਇੱਕ ਰੋਹਿਤ, ਉਹ ਵੀ ਨਾਲ ਇਹਨਾਂ ਦੇ ਨਾਲ ਕਾਰਪੈਂਟਰ ਦਾ ਕੰਮ ਕਰਨ ਗਿਆ ਸੀ। ਸੋ ਅੱਜ ਉਹਨਾਂ ਦੀ ਡੈੱਡ ਬੋਡੀ, ਅੰਮ੍ਰਿਤਪਾਲ ਦੀ ਡੈੱਡ ਬੋਡੀ ਅੱਜ ਪਹੁੰਚ ਚੁੱਕੀ ਹੈ ਜੀ ਤੇ ਪੰਜਾਬ ਸਰਕਾਰ ਵੱਲੋਂ ਪਰਿਵਾਰ ਦੇ ਨਾਲ ਪੂਰੀ ਸਹਾਇਤਾ ਦਿੱਤੀ ਜਾਊਗੀ, ਜੋ ਵੀ ਬਣਦੀ ਜਿਹੜੀ ਸਰਕਾਰੀ ਸਹਾਇਤਾ ਉਹ ਦਿੱਤੀ ਜਾਊਗੀ। ਤੇ ਜਿਹੜੀ ਦੂਜੀ ਡੈੱਡ ਬੋਡੀ ਆ ਉਹ ਹਲੇ ਆਉਣੀ ਆ, ਉਹ ਸ਼ਾਇਦ ਕੱਲ੍ਹ ਨੂੰ ਜਾਂ ਸ਼ਾਮ ਤੱਕ ਜੋ ਵੀ ਜਦੋਂ ਵੀ ਆਊਗੀ ਉਹ ਵੀ ਪੂਰੇ ਸਨਮਾਨ ਨਾਲ ਰਿਸੀਵ ਕੀਤੀ ਜਾਊਗੀ।
ਇਹ ਦੱਸ ਸਕਦੇ ਆ। ਦੇਖੋ, ਉਹਨਾਂ ਦੇ ਫਾਈਨੈਂਸ਼ੀਅਲਸ ਬਾਰੇ ਪੰਜਾਬ ਗਵਰਨਮੈਂਟ ਵੱਲੋਂ ਕੋਈ ਗੱਲ ਕਰ ਰਿਹਾ, ਸੋ ਤਹਿਸੀਲਦਾਰ ਸਾਹਿਬ ਆਪੇ
ਪਰਿਵਾਰ ਕਹਿ ਰਿਹਾ ਗੋਲੀ ਕੋਈ ਨਹੀਂ ਲੱਗੀ ਬਾਡੀ ਤੇ।
ਨਹੀਂ ਲੱਗੀ, ਉਹ ਮੈਂ ਕਲੀਅਰ ਕਰਤੇ ਆ ਜੀ। ਪੋਸਟਮਾਰਟਮ ਜੋ ਇੰਜਰੀ ਰਿਪੋਰਟ ਆ ਉੱਥੋਂ ਦੀ ਕੰਸਰਨ ਡਾਕਟਰ ਕੋਲੋਂ ਮੰਗਾ ਕੇ ਉਹ ਸਾਰਾ ਕਲੀਅਰ ਕਰਤਾ, ਕਿਉਂਕਿ ਹਾਂਜੀ।
ਦੇਖੀਏ ਬਾਡੀ ਟੈਗ ਕੀਤੀ ਹੈ ਤੁਸੀਂ?
ਹਾਂਜੀ, ਹਾਂ, ਮੈਂ ਪੋਸਟ ਹੈਗੀ, ਮੇਰੇ ਕੋਲ ਰਿਪੋਰਟ ਹੈ।
ਗੋਲੀ ਲੱਗੀ ਉਹਦੇ?
ਜੀ।
ਪੋਸਟਮਾਰਟਮ ਰਿਪੋਰਟ ਦੀ ਮੰਗ ਕੀਤੀ ਜਾ ਰਹੀ ਹੈ, ਕਦੋਂ ਤੱਕ ਸਰ ਅਰੇਂਜ ਕਰਵਾ
ਨਹੀਂ, ਮੈਂ ਇਹਨਾਂ ਨੂੰ ਇੰਜਰੀ ਰਿਪੋਰਟ ਦੇਤੀ ਹੈ ਕਿਉਂਕਿ ਇੱਕ ਉਹਨਾਂ ਦਾ ਬੋਰਡ ਬਣਦਾ ਹੈ, ਉਹ ਸਾਰੀ ਫਾਰਮੈਲਿਟੀਜ਼ ਕਰਕੇ ਪ੍ਰੋਪਰ ਦਿੰਦੇ ਆ। ਬਟ ਉਹਨਾਂ ਨੇ ਅਸੀਂ ਰਿਕੁਐਸਟ ਕੀਤੀ ਸੀ ਵੀ ਜੋ ਇਹਨਾਂ ਦੇ ਇੰਜਰੀਜ਼ ਆ ਉਹ ਬਾਰੇ ਸਾਨੂੰ ਦੱਸਿਆ ਜਾਏ ਤਾਂ ਕਿ ਅਸੀਂ ਪਰਿਵਾਰ ਨੂੰ ਐਕਸਪਲੇਨ ਕਰ ਸਕੀਏ। ਜੋ ਇੰਜਰੀ ਸੀ ਉਹ ਉਹਨਾਂ ਨੂੰ ਲੱਗੀ ਸੀ ਗੋਲੀ ਨਾਲ, ਉਹ ਆਪਾਂ ਇੰਜਰੀ ਰਿਪੋਰਟ ਜਿਹੜੀ ਦਿਖਾਤੀ ਆ, ਉਹ ਕਲੀਅਰ ਕਰਤਾ ਹੈ।
ਤੁਹਾਡੇ ਤੋਂ ਪਰਿਵਾਰ ਸਹਿਯੋਗ ਮੰਗ ਰਿਹਾ ਕਿ ਪੁਲਿਸ ਇੱਥੋਂ ਦੀ ਹੈਲਪ ਕਰੇ ਤਾਂ ਜੋ ਉੱਧਰ।
ਨਹੀਂ, ਆਪਾਂ ਤੇ ਸਹਿਯੋਗ ਕਿਹਾ ਵੀ ਐਜ਼ ਏ ਪੁਲਿਸ ਆਫੀਸਰ ਜੋ ਇਹਨਾਂ ਦੇ ਡਾਊਟ ਹੋਣਗੇ ਉਹਨਾਂ ਵੱਲੋਂ, ਉਹ ਆਪਾਂ ਕਲੀਅਰ ਕਰਕੇ ਇਹਨਾਂ ਨੂੰ ਟਾਈਮ ਟੂ ਟਾਈਮ ਕਲੀਅਰ ਕਰਦੇ ਰਹਾਂਗੇ।
ਹੁਣ ਅੰਤਿਮ ਸੰਸਕਾਰ ਕਰ ਰਹੇ ਨੇ ਪਰਿਵਾਰ ਵਾਲੇ?
ਹਾਂ, ਉਹਨਾਂ ਦੇ ਥੋੜੇ ਹੋਰ ਪੁਆਇੰਟ ਨੇ ਪ੍ਰਸ਼ਾਸਨ ਵੱਲੋਂ ਫਾਈਨੈਂਸ਼ੀਅਲ ਸਹਾਇਤਾ ਬਾਰੇ, ਉਹ ਤੇ ਸਿਵਲ ਡਿਪਾਰਟਮੈਂਟ ਦਾ ਕੰਮ ਹੈ। ਉਹ ਤਹਿਸੀਲਦਾਰ ਸਾਹਿਬ ਨੂੰ ਮੈਂ ਬੇਨਤੀ ਕੀਤੀ ਹੈ ਵੀ ਆਪਣੇ ਇਹਨਾਂ ਦਾ ਜਿਹੜਾ ਪੁਆਇੰਟ ਹੈ ਉਹ ਪਹੁੰਚਾ ਦੇਣ seniors.
Thank you.
Thank you.
ਸਰਕਾਰ ਵੱਲੋਂ ਕੋਈ ਸਹਾਇਤਾ ਭੇਜੀ ਗਈ? ਉਧਰ ਦੀ ਸਰਕਾਰ ਵੱਲੋਂ ਕਿੰਨੀ ਸਹਾਇਤਾ ਭੇਜੀ ਗਈ?
ਉਹ ਇਹ 50,000 ਕੈਸ਼ ਹੈ, 1 ਲੱਖ ਦਾ ਚੈੱਕ ਹੈ ਜੀ J&K government ਵੱਲੋਂ, ਉਹ ਉਹਨਾਂ ਨੂੰ ਹੈਂਡ।
ਪੰਜਾਬ ਗਵਰਨਮੈਂਟ ਵੱਲੋਂ ਕੋਈ ਨਹੀਂ ਜੀ?
ਨਹੀਂ, J&K government ਵੱਲੋਂ ਆਇਆ ਜੀ।
ਪੰਜਾਬ ਗਵਰਨਮੈਂਟ ਦਾ ਕੋਈ
ਠੀਕ ਹੈ ਸਰ, thank you.
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.